ਪਟਿਆਲਾ ਕਰਨਲ ਕਾਂਡ ਦੇ ਵਿੱਚ ਆਖਿਰਕਾਰ ਮੁਲਜ਼ਮ ਪੁਲਿਸ ਮੁਲਾਜ਼ਮਾਂ ਦੀ ਗ੍ਰਿਫਤਾਰੀ ਕਦੋਂ ਹੋਵੇਗੀ? ਅੱਜ ਵੱਡਾ ਪ੍ਰਦਰਸ਼ਨ ਪਟਿਆਲਾ ਦੇ ਵਿੱਚ ਹੋਇਆ ਤੇ ਉਸ ਤੋਂ ਬਾਅਦ ਪਹਿਲੀ ਵਾਰ ਪਟਿਆਲਾ ਦੇ ਪੁਲਿਸ ਮੁਖੀ, ਜ਼ਿਲ੍ਹਾ ਪੁਲਿਸ ਮੁਖੀ ਨਾਨਕ ਸਿੰਘ ਮੀਡੀਆ ਦੇ ਸਾਹਮਣੇ ਆਏ। ਆਖਿਰਕਾਰ ਉਹਨਾਂ ਨੇ ਗ੍ਰਿਫਤਾਰੀ ਬਾਰੇ ਕੀ ਕਿਹਾ ਹੈ, ਕਦੋਂ ਗ੍ਰਿਫਤਾਰੀ ਹੋਵੇਗੀ, ਹਾਲੇ ਤੱਕ ਕਿਉਂ ਨਹੀਂ ਹੋਈ, ਇਹ ਸਾਰੀ ਗੱਲ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪਟਿਆਲਾ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੇ ਨਾਲ ਕੁੱਟਮਾਰ ਦਾ ਮਾਮਲਾ ਕਾਫੀ ਭਖਿਆ ਹੋਇਆ। ਅੱਜ ਸਾਬਕਾ ਸੈਨਿਕਾਂ ਸਣੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਜਿਹਦੇ ਵਿੱਚ ਕਿਸਾਨ ਵੀ ਸੀ, ਆਮ ਸਮਾਜਿਕ ਸੰਗਠਨ ਵੀ ਸੀ, ਉਹਨਾਂ ਦੇ ਵੱਲੋਂ ਪਟਿਆਲਾ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ ਗਿਆ। ਕਰਨਲ ਬਾਠ ਦੀ ਧਰਮ ਪਤਨੀ ਨੇ ਬੜਾ ਗੱਜ ਵੱਜ ਕੇ ਜਿਹੜਾ ਉੱਥੇ ਕਈ ਮੰਗਾਂ ਵੀ ਰੱਖੀਆਂ। ਇਸੇ ਦਰਮਿਆਨ ਸਵਾਲ ਉੱਠ ਰਿਹਾ ਕਿ ਇੰਨੀਆਂ ਸੰਗੀਨ ਅਪਰਾਧਿਕ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਣ ਤੋਂ ਬਾਅਦ ਮੁਲਜ਼ਮ ਖੁੱਲ੍ਹੇਆਮ ਕਿਉਂ ਘੁੰਮ ਰਹੇ ਨੇ, ਮੁਲਜ਼ਮ ਗ੍ਰਿਫਤਾਰ ਕਿਉਂ ਨਹੀਂ ਕੀਤੇ ਗਏ? ਜੇਕਰ ਮੈਂ FIR ਤੇ ਜਾਵਾਂ, FIR ਦੇ ਅਨੁਸਾਰ ਮੁਲਜ਼ਮ ਜਿਹਦੇ ਵਿੱਚ ਹੈਰੀ ਬੋਪਾਰਾਏ, ਹਰਜਿੰਦਰ ਸਿੰਘ ਢਿੱਲੋਂ, ਫਿਰ ਰੌਣੀ ਸਿੰਘ ਤੇ ਇੱਕ ਦੋ ਨਾਂ ਹੋਰ ਨੇ, ਉਹ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਉੱਤੇ ਜਿਹੜੀਆਂ ਧਾਰਾਵਾਂ ਲੱਗੀਆਂ ਨੇ, ਜਿਹੜਾ ਮੁਕੱਦਮਾ ਦਰਜ ਹੋਇਆ ਉਹ 109, ਜਿਹੜੀ ਕਿ ਕਤਲ ਕਰਨ ਦੀ ਕੋਸ਼ਿਸ਼ ਜਾਂ ਕਿਸੇ ਵਿਸ਼ੇਸ਼ ਤਰੀਕੇ ਦੇ ਨਾਲ ਇਰਾਦਾ ਕਤਲ ਦਾ, ਯਾਨੀ ਕਿ ਸਿੱਧਾ ਸਿੱਧਾ ਮਾਮਲਾ ਹੈ। 310 ਡਕੈਤੀ ਦੀ ਕੋਸ਼ਿਸ਼, ਡਕੈਤੀ ਕਰਨ, 115(2) BNS 115(2) ਜਾਣਬੁੱਝ ਕੇ ਕਿਸੇ ਦੇ ਗੰਭੀਰ ਸੱਟ ਮਾਰਨਾ, 117(2), 117(1), 126, 351 ਵਰਗੀਆਂ ਸੰਗੀਨ ਧਾਰਾਵਾਂ ਲੱਗੀਆਂ ਨੇ, ਪਰ ਗ੍ਰਿਫਤਾਰੀ ਹਾਲੇ ਤੱਕ ਨਹੀਂ। ਗ੍ਰਿਫਤਾਰੀ ਦਾ ਸਵਾਲ ਜਦੋਂ ਪੁਲਿਸ ਮੁਖੀ ਨਾਨਕ ਸਿੰਘ ਨੂੰ ਪੁੱਛਿਆ ਗਿਆ ਤੇ ਉਹਨਾਂ ਨੇ ਬੜਾ ਕਹਿ ਲਈਏ ਕਿ ਤੁਹਾਡੇ ਪੁਲਿਸ ਅਧਿਕਾਰ ਖੇਤਰ ਦੇ ਵਿੱਚ ਇਹ FIR launch ਹੋਈ ਹੈ, ਵਿਸ਼ੇਸ਼ ਜਾਂਚ ਟੀਮ ਬਣੀ ਆ, ਇਹ 'ਚ ਕੋਈ ਸ਼ੱਕ ਨਹੀਂ। ਨਾਨਕ ਸਿੰਘ ਕਹਿੰਦੇ ਕਿ ਇਹਦਾ ਹੁਣ ਸਿੱਟ ਦੱਸੂਗੀ ਕਿ ਗ੍ਰਿਫਤਾਰ ਕਰਨੇ ਨੇ, ਕਦੋਂ ਕਰਨੇ ਨੇ, ਨਹੀਂ ਕਰਨੇ। ਕਹਿੰਦੇ ਇਹਦਾ ਹੁਣ ਸਿੱਟ ਦਾ ਜ਼ਿੰਮਾ। ਨਾਨਕ ਸਿੰਘ ਨੇ ਹੋਰ ਵੀ ਬਹੁਤ ਕੁਝ ਕਿਹਾ ਆ। ਪਹਿਲੀ ਵਾਰ ਖੁੱਲ੍ਹ ਕੇ ਉਹ ਸਾਹਮਣੇ ਆਏ ਨੇ। ਕਰਨਲ ਬਾਠ ਦੀ ਧਰਮ ਪਤਨੀ ਵੱਲੋਂ ਲਾਏ ਗਏ ਇਲਜ਼ਾਮਾਂ ਦੇ ਵਿੱਚ ਜਿਹੜਾ SSP ਦਾ ਸਾਹਮਣੇ ਆਉਣਾ ਇੱਕ ਕਾਫੀ ਕਹਿ ਸਕਦੇ ਆ ਕਿ ਰੌਚਕ ਗੱਲ ਹੈ, ਕਿਉਂਕਿ ਉਹ ਲਗਾਤਾਰ ਇਸ ਮਾਮਲੇ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆ ਨਹੀਂ ਸੀ ਰਹੇ।
ਇਹ ਜਿਹੜਾ ਕਰਨਲ ਬਾਠ ਵਾਲਾ ਇਸ਼ੂ ਹੋਇਆ ਸੀ 13 ਤੇ 14 ਦੀ ਰਾਤ ਨੂੰ ਰਜਿੰਦਰਾ ਹਸਪੀਟਲ ਦੇ ਬਾਹਰ, ਉਹਦੇ 'ਚ ਉਹਨਾਂ ਦੀ ਜਿਹੜੀ ਇਨੀਸ਼ੀਅਲ ਸਟੇਟਮੈਂਟ ਸੀਗੀ, ਉਹਦੇ ਬੇਸਿਸ ਤੇ ਅਸੀਂ 69 ਨੰਬਰ FIR civil line 'ਚ ਦਰਜ ਕੀਤੀ ਹੈ, ਜਿਹਦੇ ਵਿੱਚ ਇੰਸਪੈਕਟਰ ਰੌਨੀ ਸਿੰਘ, ਇੰਸਪੈਕਟਰ ਸ਼ਮਿੰਦਰ, ਇੰਸਪੈਕਟਰ ਹਰਜਿੰਦਰ ਸਿੰਘ ਢਿੱਲੋਂ ਤੇ ਇੰਸਪੈਕਟਰ ਹੈਰੀ ਬੋਪਾਰਾਏ ਤੇ ਉਹਨਾਂ ਤੋਂ ਇਲਾਵਾ ਜਿਹੜੇ ਇਹਨਾਂ ਨੇ ਨਾਮ ਲਿਖਾਏ ਸੀ, ਉਹ ਸਾਰੇ ਵਿੱਚ ਐਡ ਕੀਤੇ ਗਏ ਨੇ। ਸੋ ਜਿਹੜੀ FIR ਹੈ, ਇਹਨਾਂ ਦੀ ਇਨੀਸ਼ੀਅਲ ਸਟੇਟਮੈਂਟ ਦੇ ਅਕੋਰਡਿੰਗਲੀ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੀਤੀ ਗਈ ਹੈ। ਸੋ ਉਹਦੇ ਵਿੱਚ SIT ਬਣਾ ਦਿੱਤੀ ਗਈ ਹੈ। SIT ਜਿਹੜੀ ਸਾਡੇ ਮਾਨਯੋਗ DGP ਸਾਹਿਬ ਨੇ ਆਰਡਰ ਕੀਤੇ ਨੇ, ਉਹਦੇ ਵਿੱਚ ADGP SPS Parmar sir ਨੇ, ਨਾਲ SSP Hoshiarpur ਨੇ ਤੇ SP Manpreet ਹੈ ਜਿਹੜੇ ਮੋਹਾਲੀ ਪੋਸਟਡ ਨੇ। ਸੋ ਇਹ ਸਿੱਟ ਹੁਣ ਇਹਦੇ ਵਿੱਚ ਅੱਗੇ ਤਫਤੀਸ਼ ਕਰੂਗੀ। ਇਨ ਐਡੀਸ਼ਨ ਜਿਹੜੇ ਬੰਦੇ FIR 'ਚ ਨੋਮੀਨੇਟ ਹੋਏ ਨੇ, ਉਹਨਾਂ ਸਾਰਿਆਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੇ ਆਰਡਰਸ, ਟਰਾਂਸਫਰ ਆਰਡਰਸ ਸਾਰੇ ਡਿਸਟ੍ਰਿਕਟ ਤੋਂ ਬਾਹਰ ਕੀਤੇ ਗਏ ਨੇ। ਸੋ ਜਿਵੇਂ ਕਿ ਹੁਣ ਪਰਿਵਾਰ ਦੀ ਡਿਮਾਂਡ ਸੀਗੀ ਕਿ ਫਰੈਸ਼ FIR ਦਰਜ ਕੀਤੀ ਜਾਵੇ, ਕਰਨਲ ਬਾਠ ਦੀ ਸਟੇਟਮੈਂਟ ਤੇ ਕੀਤੀ ਜਾਵੇ, ਸੋ FIR ਦਰਜ ਕਰ ਲਈ ਗਈ ਹੈ। ਜਿਹੜੇ ਇਹਨਾਂ ਨੇ ਬੰਦੇ ਲਿਖਾਏ ਸੀ, ਸਾਰਿਆਂ ਨੂੰ ਨੋਮੀਨੇਟ ਕਰ ਲਿਆ ਗਿਆ ਤੇ ਜਿਹੜੀ ਅਗਲੀ ਤਫਤੀਸ਼ ਹੈ, ਉਹ ਸਿੱਟ ਵੱਲੋਂ ਕੀਤੀ ਜਾਊ।
ਸਰ, ਹੁਣ ਪ੍ਰੋਟੈਸਟ ਕੀਤਾ ਜਾ ਰਿਹਾ, ਬਾਰ-ਬਾਰ ਮੰਗ ਕਰ ਰਹੀ ਹੈ ਕਿ CBI ਜਾਂਚ ਹੋਣੀ ਚਾਹੀਦੀ ਹੈ। ਹਜੇ ਵੀ ਕੋਈ ਕਮੀ ਰਹਿੰਦੀ ਹੈ ਲੱਗ ਰਹੀ?
ਨਹੀਂ, ਜਿਹੜੀਆਂ ਇਹਨਾਂ ਦੀਆਂ ਦੇਖੋ, ਪਹਿਲਾਂ ਸੀਗਾ ਕਿ FIR ਉਹਨਾਂ ਦੇ ਬਿਆਨ ਤੇ ਕੀਤੀ ਜਾਵੇ, ਉਹ ਹੋ ਗਈ। ਸੀਨੀਅਰ ਆਫੀਸਰ ਦੇ ਲੈਵਲ ਦੀ ਸਿੱਟ ਬਣ ਗਈ। ਸੋ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਚਲੀ ਗਈ ਹੈ ਤਫਤੀਸ਼। ਜਿਹੜੇ ਮੁਲਾਜ਼ਮ ਸੀਗੇ ਜਿਨ੍ਹਾਂ ਤੇ ਪਰਚਾ ਦਰਜ ਹੋਇਆ, ਉਹ ਵੀ ਸਾਰੇ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਟਰਾਂਸਫਰ ਕਰ ਦਿੱਤੇ ਗਏ ਨੇ, ਸਾਰੇ ਸਸਪੈਂਡਡ ਨੇ। ਸੋ ਜਿਹੜੀਆਂ ਮੇਨ ਡਿਮਾਂਡ ਸੀਗੀਆਂ, ਉਹ ਸਾਰੀਆਂ ਅਸੀਂ ਪੂਰੀਆਂ ਕਰਤੀਆਂ ਇਹਨਾਂ ਦੀ। ਇਨ ਐਡੀਸ਼ਨ ਇਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਸੀ ਕਿ ਸਾਨੂੰ ਸਿਕਿਉਰਿਟੀ ਦੀ ਲੋੜ ਹੈ, ਸੋ ਉਹ ਵੀ ਇਹਨਾਂ ਨੂੰ 2 PSO ਰਾਤ ਨੂੰ ਪ੍ਰੋਵਾਈਡ ਕਰਾ ਦਿੱਤੇ ਗਏ ਨੇ ਤਾਂ ਜੋ ਇਹ ਮਹਿਸੂਸ ਕਰ ਸਕਣ ਕਿ ਇਹਨਾਂ ਨੂੰ ਕੋਈ ਖਤਰਾ ਨਹੀਂ।
ਕਹਿ ਰਹੀ ਹੈ ਕਿ ਹੁਣ ਕਹਿ ਰਹੀ ਹੈ ਕਿ ਗ੍ਰਿਫਤਾਰ ਵੀ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਨੂੰ।
ਦੇਖੋ, ਉਹ ਸਿੱਟ ਨੇ ਕਰਨੀ ਹੈ ਤਫਤੀਸ਼, ਸੋ ਉਹ ਸਿੱਟ ਦਾ ਜਿਹੜਾ ਡੋਮੇਨ ਹੈ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਉਹ ਸਿੱਟ ਆਊਗੀ, ਆਪਣੀ ਤਫਤੀਸ਼ ਸ਼ੁਰੂ ਕਰੇਗੀ, ਉਸ ਤੋਂ ਬਾਅਦ ਵੇਖਾਂਗੇ।
ਸਰ, ਕੋਈ ਟਾਈਮ ਬਾਉਂਡ ਕੀਤਾ ਜੀ ਇਨਕੁਆਇਰੀ ਦਾ ਕਿ ਇੰਨੇ
ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ, ਉਹ ਅਸੀਂ 45 ਦਿਨ ਦੀ ਟਾਈਮ ਬਾਉਂਡ ਕੀਤੀ ਹੈ ਤਾਂ ਜੋ ਜਿਹੜਾ ਸਸਪੈਂਸ਼ਨ ਤੋਂ ਬਾਅਦ ਡਿਪਾਰਟਮੈਂਟਲ ਇਨਕੁਆਇਰੀ ਹੋਣੀ, ਉਹਦਾ ਡਿਸੀਜਨ 45 ਡੇਜ਼ 'ਚ ਹੋ ਜਾਵੇ।
ਤਾਂ ਤੁਸੀਂ SSP Nanak Singh ਹੋਰਾਂ ਨੂੰ ਸੁਣਿਆ। ਸੀਨੀਅਰ ਕਪਤਾਨ ਪੁਲਿਸ ਨਾਨਕ ਸਿੰਘ IPS ਅਫਸਰ ਨੇ। ਇਹਨਾਂ ਤੇ ਇਹ ਵੀ ਇਲਜ਼ਾਮ ਲੱਗੇ ਇਸ ਮਾਮਲੇ ਦੇ ਵਿੱਚ ਕਿ ਮਾਮਲੇ ਤੇ ਮਿੱਟੀ ਪਾਊ ਕਾਰਵਾਈ ਕਰਨ ਦੇ ਵਿੱਚ ਕਾਫੀ ਜ਼ੋਰ ਲਾ ਰਹੇ ਸੀ। ਮਿੱਟੀ ਪਾਊ ਪ੍ਰੋਗਰਾਮ ਇਹਨਾਂ ਨੇ ਚਲਾਇਆ ਹੋਇਆ ਸੀ। ਮਿੱਟੀ ਪਾਊ ਨਹੀਂ, ਇਹ ਤਾਂ ਚਾਹੁੰਦੇ ਸੀ ਕਿ ਕੋਈ ਡੂੰਘਾ ਟੋਆ ਪੱਟ ਕੇ ਫਿਰ ਮਿੱਟੀ ਪਾਈ ਜਾਵੇ। ਤਾਂ ਐਸੇ ਜਿਹੇ ਇਲਜ਼ਾਮ ਲੱਗੇ ਸੀ। ਹੁਣ ਆਖਰਕਾਰ ਉਹ ਸਾਹਮਣੇ ਆਇਆ। ਗ੍ਰਿਫਤਾਰੀ ਤਾਂ ਤੁਸੀਂ ਸੁਣ ਹੀ ਲਿਆ, ਪਰ ਵੱਡਾ ਸਵਾਲ ਇਹ ਹੈ ਕਿ ਜਦੋਂ ਸਾਰਾ ਕੁਝ ਹੋ ਗਿਆ, ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਉਹਨਾਂ ਦੀ ਮੁਅੱਤਲੀ ਤੋਂ ਬਾਅਦ ਉਹਨਾਂ ਦਾ ਕਿਹਾ ਜਾਂਦਾ ਕਿ ਤਬਾਦਲੇ ਵੀ ਜ਼ਿਲ੍ਹੇ ਤੋਂ ਬਾਹਰ ਕੀਤੇ ਗਏ ਆ, ਤਾਂ ਫਿਰ ਗ੍ਰਿਫਤਾਰੀ ਤੋਂ ਕਿਉਂ ਭੱਜਿਆ ਜਾ ਰਿਹਾ ਹੈ? ਗ੍ਰਿਫਤਾਰੀ ਵੀ ਹੋਣੀ ਚਾਹੀਦੀ ਸੀਗੀ। ਜਿੰਨੇ ਸੰਗੀਨ ਜ਼ੁਲਮ ਧਾਰਾਵਾਂ ਲੱਗੀਆਂ ਨੇਗੀਆਂ, ਉਸ ਦੇ ਹਿਸਾਬ ਦੇ ਨਾਲ ਹੁਣ ਤੱਕ ਗ੍ਰਿਫਤਾਰੀ, ਆਮ ਬੰਦਾ ਹੁੰਦਾ ਤਾਂ ਹੁਣ ਮੈਨੂੰ ਲੱਗਦਾ ਉਹ 3-4 ਦਿਨਾਂ ਦਾ ਅੰਦਰ ਹੁੰਦਾ। ਉਹਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਹੁੰਦਾ, ਫਿਰ ਪਰਚਾ ਦਰਜ ਕੀਤਾ ਹੁੰਦਾ। ਤਾਂ ਕਈ ਵਾਰ ਸਥਿਤੀਆਂ ਐਸੀਆਂ ਆਉਂਦੀਆਂ ਨੇ। ਪੁਲਿਸ ਵਿੱਚ ਕੋਈ ਸ਼ੱਕ ਨਹੀਂ ਕਿ ਆਪਣੇ ਬੰਦਿਆਂ ਨੂੰ ਬਚਾਉਣ ਦੇ ਲਈ ਪੂਰਾ ਜ਼ੋਰ ਲਾ ਰਹੀ ਸੀ। ਸਰਕਾਰ ਦੀ ਖਾਮੋਸ਼ੀ ਪੁਲਿਸ ਦੀ ਪਿੱਠ ਥਪਾ ਰਹੀ ਸੀ। ਹੁਣ ਇੱਕ ਕੋਈ ਸੱਜਣ ਕਹਿੰਦਾ ਕਿ ਮਨਦੀਪ ਸਿੱਧੂ IG range Patiala ਐਵੇਂ ਵਿਵਹਾਰ ਕਰ ਰਹੇ ਆ ਕਿ ਜਿਵੇਂ ਉਹ ਮਾਲਵੇ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਜਾਂ ਪ੍ਰਧਾਨ ਹੋਣ। ਯਾਨੀ ਕਿ ਐਸੀਆਂ ਗੱਲਾਂ ਚੱਲ ਪਈਆਂ। ਜਦੋਂ ਐਸੀਆਂ ਗੱਲਾਂ ਚੱਲ ਪੈਣ ਤਾਂ ਫਿਰ ਜਿਹੜੀ ਵੋਟਾਂ ਦੇ ਰਾਹੀਂ ਆਉਣ ਵਾਲੀ ਸਰਕਾਰ ਹੁੰਦੀ ਹੈ, ਉਹਦੇ ਲਈ ਬਹੁਤ ਖਤਰਨਾਕ ਨਤੀਜੇ ਭਵਿੱਖ ਦੇ ਵਿੱਚ ਪਏ ਹੁੰਦੇ ਆ। ਕਰਨਲ ਬਾਠ ਵਾਲੇ ਮਾਮਲੇ ਦੇ ਵਿੱਚ ਸਰਕਾਰ ਦੀ ਜਿਹੜੀ ਖਾਮੋਸ਼ੀ, ਸਰਕਾਰ ਦਾ ਚੁੱਪ ਵੱਟਣਾ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਹੈ। ਇਸ ਗੰਭੀਰਤਾ ਨੂੰ ਇੰਜ ਕਹਿ ਸਕਦੇ ਆ ਕਿ ਸਰਕਾਰ ਜਾਂ ਤਾਂ ਬੇਵੱਸ ਹੈ ਜਾਂ ਫਿਰ ਸਰਕਾਰ ਬੇਸ਼ਰਮ ਹੋਈ ਹੋਈ ਹੈ, ਉਹਨੂੰ ਕੋਈ ਲੈਣਾ ਦੇਣਾ ਹੈ ਹੀ ਨਹੀਂ। ਕੱਲ੍ਹ ਪ੍ਰਤਾਪ ਸਿੰਘ ਬਾਜਵਾ ਵੀ ਬੋਲੇ, ਉਹਨਾਂ ਨੇ ਵੀ ਕਿਹਾ ਕਿ ਵੀ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਦੋ ਤਿੰਨ ਉਦਾਹਰਨਾਂ ਵੀ ਦਿੱਤੀਆਂ। ਚੰਡੀਗੜ੍ਹ ਦੇ ਵਿੱਚ ਜਿਹੜੀ ਉਦਾਹਰਨ ਦਿੱਤੀ ਕਿ ਉਸ ਸਮੇਂ ਵੀ ਇੱਕ ਪੁਲਿਸ ਦੇ ਭੂਸਰੇ ਹੋਏ SSP ਦੇ ਵੱਲੋਂ ਅਜਿਹਾ ਕੀਤਾ ਗਿਆ ਸੀ, ਤਾਂ ਫੌਜ ਦੇ ਤੇ ਪੁਲਿਸ ਦੀ ਸਾਂਝੀ ਜਾਂਚ ਟੀਮ ਨੇ ਇਹਦੀ ਜਾਂਚ ਕੀਤੀ ਸੀ, ਇਸ ਪਾਸੇ ਵੱਲ ਵੀ ਵਧਿਆ ਜਾਵੇ। ਆਖਰਕਾਰ ਪਰਿਵਾਰ ਤਾਂ ਹੁਣ CBI ਦੀ ਮੰਗ ਕਰ ਰਿਹਾ, ਦੇਖੋ ਕੀ ਹੁੰਦਾ ਅੱਗੇ। ਪਰ ਫਿਲਹਾਲ ਗ੍ਰਿਫਤਾਰੀ ਨੂੰ ਲੈ ਕੇ ਵੱਡੇ ਸਵਾਲ ਨੇ ਕਿ ਆਖਰਕਾਰ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ। SSP ਸਾਹਿਬ ਕਹਿੰਦੇ ਕਿ ਸਿੱਟ ਕਰੂਗੀ, ਹੁਣ ਸਿੱਟ ਕਦੋਂ ਕਰੂਗੀ ਇਹ ਸਾਨੂੰ ਨਹੀਂ ਪਤਾ। ਵਿਭਾਗੀ ਜਾਂਚ 45 ਦਿਨਾਂ 'ਚ ਹੋਵੇਗੀ, ਇਹ ਵੀ ਹੁਣ ਦੇਖਣ ਵਾਲੀ ਗੱਲ ਹੈ ਕਿ ਉਸ ਜਾਂਚ 'ਚ ਕੀ ਸਾਹਮਣੇ ਆਉਂਦਾ। ਪਰ ਮੈਨੂੰ ਲੱਗਦਾ ਕਿ ਉਸ ਜਾਂਚ 'ਚ ਕੋਈ ਬਹੁਤਾ ਨਹੀਂ ਸਾਹਮਣੇ ਆਉਣਾ, ਇਹਦੀ ਪੂਰਨ ਤੌਰ ਤੇ ਨਿਰਪੱਖ ਜਾਂਚ ਹੀ ਹੋ ਸਕਦੀ ਹੈ। ਜੇਕਰ ਕਹੋਗੇ ਕਿ ਵੀ ਪੁਲਿਸ ਵਿਭਾਗ ਆਪਣੇ ਬੰਦਿਆਂ ਦੇ ਖਿਲਾਫ ਹੀ ਕੰਮ ਕਰੇ, ਹਾਂ ਉਦੋਂ ਕਰਦਾ ਜਦੋਂ ਕੋਈ ਬੰਦਾ ਉਹਨਾਂ ਦੇ ਖਿਲਾਫ ਹੋ ਜਾਵੇ, ਸਿਸਟਮ ਨੂੰ ਚੈਲੰਜ ਕਰਨ ਲੱਗ ਜੇ, ਫਿਰ ਬੰਦਾ ਟੰਗ ਦਿੰਦੇ ਆ, ਫਿਰ ਤੁਸੀਂ ਟੰਗੇ ਹੋਏ ਕਈ ਦੇਖੇ ਹੋਣਗੇ। ਪਰ ਜਿਹੜਾ ਬੰਦਾ ਸਿਸਟਮ ਦੀ ਹਾਂ 'ਚ ਹਾਂ ਮਿਲਾਵੇ, ਜੇ ਉਹ ਫਸ ਜੇ, ਉਹ ਭਾਵੇਂ ਉਹਨੂੰ 7 ਖੂਨ ਵੀ ਮਾਫ ਹੋ ਜਾਂਦੇ ਆ, ਫਿਰ ਕੋਈ ਚੱਕਰ ਪੈਂਦਾ ਹੀ ਨਹੀਂ।